Chandigarh Punjab journalist association ਵੱਲੋਂ tarn taran ਵਿਖੇ ਪੱਤਰਕਾਰਾਂ ਨੂੰ ਦਰਪੇਸ਼ ਮੁਸ਼ਕਲਾਂ ਸੰਬੰਧੀ ਗਣਤੰਤਰ ਦਿਵਸ ਮੌਕੇ ਮੁੱਖ ਮਹਿਮਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਯੂਨੀਅਨ ਦੇ ਸਟੇਟ ਪ੍ਰਧਾਨ ਜਸਬੀਰ ਸਿੰਘ ਪੱਟੀ ਅਤੇ tarn taran ਇਕਾਈ ਦੇ ਪ੍ਰਧਾਨ ਰਵੀ ਖਹਿਰਾ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੇ ਨਾਮ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਉੱਤੇ ਯੂਨੀਅਨ ਦੇ ਸਟੇਟ ਪ੍ਰਧਾਨ ਜਸਬੀਰ ਸਿੰਘ ਪੱਟੀ ਨੇ ਕੀ ਕੁਝ ਬਿਆਨ ਕੀਤਾ ਹੈ ਮੀਡੀਆ ਸਾਹਮਣੇ, ਉਹ ਸੁਣਦੇ ਹਾਂ।
ਅੱਜ ਜੀ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ tarn taran ਵਿਖੇ ਜਿਹੜਾ ਇੱਕ ਸਮਾਗਮ ਹੋਇਆ ਸੀ ਛੱਬੀ ਜਨਵਰੀ ਦੇ ਉੱਤੇ, ਪਹਿਲਾਂ ਤੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਛੱਬੀ ਜਨਵਰੀ ਦੇ। ਤੇ ਇੱਥੇ ਸਰਦਾਰ gurmeet singh khudian ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ, ਉਹ ਆਏ ਸੀਗੇ। ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ ਸੀ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਨੂੰ। ਸਾਡੇ ਰਵੀ ਰਵੀ ਜੀ ਪ੍ਰਧਾਨ ਨੇ tarn taran ਦੇ, ਇਹ ਨਾਲ ਨੇ ਜਸਬੀਰ ਸਿੰਘ ਛੀਨਾ ਵਾ, ਮੇਰੇ ਬੰਦੇ ਰਜੇਸ਼ ਜੀ ਮੇਰੇ ਨਾਲ ਸਾਡੇ ਅੰਮ੍ਰਿਤਸਰ ਦੇ ਪ੍ਰਧਾਨ ਨੇ, ਕਵਲ ਜੀ ਨੇ, ਹੋਰ ਸਾਰੇ ਵੀਰ ਸਾਡੇ ਨਾਲ ਨੇ। ਉਹ ਮੰਗ ਪੱਤਰ ਜਿਹੜੀ ਸਾਡੀਆਂ ਆਪਣੀ ਡਿਮਾਂਡਸ ਨੇ, ਜਿਹਦੇ ਵਿੱਚ ਸਾਡੀ ਡਿਮਾਂਡ ਇੱਕ ਤੇ ਟੋਲ ਪਲਾਜ਼ਾ ਸਾਨੂੰ ਬਹੁਤ ਦੁਖੀ ਕਰਦੇ ਆ। ਪੱਤਰਕਾਰ ਕੋਈ ਆਪਣਾ ਘਰ ਦਾ ਕੰਮ ਨਹੀਂ ਕਰਦੇ, ਲੋਕ ਸੇਵਾ ਕਰਦੇ ਆ। ਅਸੀਂ ਕਹਿੰਦੇ ਵੀ ਟੋਲ ਪਲਾਜ਼ਾ ਉਹਨਾਂ ਫ੍ਰੀ ਹੋਣੇ ਚਾਹੀਦੇ ਆ। ਸਭ ਤੋਂ ਵੱਡੀ ਗੱਲ ਇਹ ਵੀ ਜਿੱਥੇ ਸਾਡੇ ਸਰਕਾਰੀ ਕਾਰਡ ਬਣਦੇ ਨੇ, ਐਕਰੀਡੀਸ਼ਨ ਬਣਦੇ ਆ ਤੇ ਪੀਲੇ ਕਾਰਡ ਬਣਦੇ ਨੇ, ਉਹਨਾਂ 'ਚ ਜਿਹੜੀ ਉਹ ਪਾਰਦਰਸ਼ੀ ਤਰੀਕਾ ਨਹੀਂ ਹੈਗਾ, ਉੱਥੇ ਪੱਖਪਾਤੀ ਕੀਤਾ ਜਾਂਦਾ ਵਾ। ਤੇ ਮੈਨੂੰ ਇਸ ਗੱਲ ਦੀ ਦੁੱਖ ਹੈ ਇਸ ਗੱਲ ਦਾ ਵੀ ਜਿਹੜਾ ਐਕਰੀਡੀਸ਼ਨ ਕਾਰਡ ਹੈ, ਸ਼ਾਇਦ tarn taran ਜ਼ਿਲ੍ਹੇ 'ਚ ਇੱਕ ਵੀ ਪੱਤਰਕਾਰ ਨਹੀਂ ਬਣਾਇਆ ਗਿਆ ਅਜੇ ਤੱਕ। ਉਹ ਐਕਰੀਡੀਸ਼ਨ ਕਾਰਡ ਵੀ ਬਣਾਏ ਜਾਣ, ਨਾਲ ਜਿਹੜੇ ਪੀਲੇ ਕਾਰਡ ਬਣਾਏ ਜਾਂਦੇ, ਪੀਲੇ ਕਾਰਡ ਤੇ ਨਾ ਤਾਂ ਸਾਨੂੰ ਤਨਖਾਹ ਦੇਣੀ ਇਹਨਾਂ ਨੇ, ਨਾ ਕੁਝ ਹੋਰ ਦੇਣਾ। ਉਹ ਇੱਕ ਸਾਡੇ ਸ਼ਨਾਖਤੀ ਕਾਰਡ ਹੈ ਜੋ ਸਰਕਾਰ ਦਿੰਦੀ ਹੈ, ਉਹਦੇ ਉੱਤੇ ਸਿਰਫ ਉਹਨਾਂ ਪੱਤਰਕਾਰਾਂ ਦੇ ਬਣਾਏ ਜਾਂਦੇ। ਬਹੁਤੇ ਪੱਤਰਕਾਰ, ਇਹ ਨਹੀਂ ਗੱਲ ਮੈਂ ਸਾਰੇ ਸਾਰਿਆਂ ਦੀ ਗੱਲ ਕਰਦਾ, ਕੁਝ ਪੱਤਰਕਾਰ ਉਹ ਹੁੰਦੇ ਨੇ ਜਿਨ੍ਹਾਂ ਦਾ ਪੱਤਰ ਇਹਨਾਂ ਲੈਣ ਦੇਣਾ ਕੋਈ ਨਹੀਂ ਹੁੰਦਾ ਮੀਡੀਆ ਨਾਲ। ਤਾਂ ਅਸੀਂ ਚਾਹੁੰਦੇ ਵੀ ਜਿਹੜਾ ਬੰਦਾ ਪੱਤਰਕਾਰੀ ਦਾ ਕੰਮ ਕਰਦਾ ਵਾ, ਉਹਦਾ ਕਾਰਡ ਉਹ ਬਣਨਾ ਚਾਹੀਦਾ। ਸਰਕਾਰ ਨੇ ਕਾਰਡ ਹੀ ਦੇਣਾ ਦੇਣਾ ਸਾਨੂੰ, ਹੋਰ ਕੀ ਹੈਗਾ। ਉੱਥੇ ਜਿਹੜੇ ਡੀਪੀਆਰ ਕੋਈ ਅਵਤਾਰ ਸਿੰਘ ਧਾਰੀਵਾਲ ਦੱਸਦੇ ਕੋਈ ਹੈਗਾ, ਉਹ ਕਹਿੰਦਾ ਜੀ ਮੈਨੂੰ ਸਸਪੈਂਡ ਕਰਾ ਦਿਓ, ਮੇਰੀ ਬਦਲੀ ਕਰਾ ਦਿਓ, ਮੈਂ ਨਹੀਂ ਪਰਵਾਹ ਕਰਦਾ ਕਿਸੇ ਦੀ। ਪਤਾ ਨਹੀਂ ਉਹ ਕੇਜਰੀਵਾਲ ਦਾ ਬੰਦਾ ਕਿ bhagwant mann ਦਾ ਬੰਦਾ ਕਿ ਕਿਸੇ ਉੱਪਰ ਮੁੱਖ ਸਾਡੇ ਆਪਣੇ ਪ੍ਰਧਾਨ ਮੰਤਰੀ ਦਾ ਬੰਦਾ ਵਾ ਜਿਹੜਾ ਇੰਨਾ ਇੰਨਾ ਆਕੜਿਆ ਫੱਕੜਿਆ ਫਿਰਦਾ ਵਾ। ਇਸੇ ਤਰ੍ਹਾਂ ਅੰਮ੍ਰਿਤਸਰ ਦਾ ਪੱਤਰਕਾਰ ਆ, ਸਾਡਾ ਡੀਪੀਆਰ ਸ਼ੇਰਜੰਗ ਸਿੰਘ, ਉਹ ਜਿਹੜਾ ਉਹਦਾ ਰੋਲ ਆ ਉਹ ਬਿਲਕੁਲ ਨੈਗੇਟਿਵ ਆ। ਅਸੀਂ ਇਸ ਚੀਜ਼ ਨੂੰ ਲੈ ਕੇ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ। ਪਹਿਲੀ ਗੱਲ ਤੇ ਇਹਨਾਂ ਦੀ ਬਦਲੀ ਕੀਤੀ ਜਾਵੇ ਕਿ ਦਸ ਦਸ ਸਾਲ ਤੋਂ ਬੈਠੇ ਆ ਤੇ ਅਕੋਰਡਿੰਗ ਟੂ ਲਾ ਤਿੰਨ ਸਾਲ ਤੋਂ ਵੱਧ ਕੋਈ ਬੰਦਾ ਇੱਥੇ ਰਹਿ ਨਹੀਂ ਸਕਦਾ ਆਪਣੀ ਜਗ੍ਹਾ ਦੇ ਉੱਤੇ, ਇੱਕ ਸੀਟ ਦੇ ਉੱਤੇ। ਇਹ ਕਿਵੇਂ ਬੈਠੇ ਆ? ਅੰਮ੍ਰਿਤਸਰ ਤੋਂ ਅਸੀਂ ਕੋਰਟ ਕੇਸ ਪਾਇਆ, ਇੱਕ ਕੋਰਟ ਕੇਸ ਇੱਥੇ ਪਹੁੰਚ ਜਨਾ ਸਾਡੇ ਆਖੇ ਲੱਗੇ ਤੇ ਤੇ ਸਾਨੂੰ ਵਿਸ਼ਵਾਸ ਦਿਵਾਇਆ ਮੰਤਰੀ ਸਾਹਿਬ ਨੇ ਵੀ ਜਿੱਦਾਂ ਕੋ ਕਰ ਦੇਂਗੇ, ਕੋਈ ਗੱਲ ਨਹੀਂ, ਮੈਂ ਕੰਸਰਨ ਮਹਿਕਮੇ ਨੂੰ ਵੀ ਕਹਿ ਦੂੰਗਾ, ਮੰਤਰੀ ਨੂੰ ਵੀ ਕਹਿ ਦੂੰਗਾ, ਜਿਹੜੀ ਲੋੜੀਂਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਪ੍ਰਧਾਨ ਜੀ, ਜੇ ਗੱਲ ਕੀਤੀ ਜਾਵੇ ਡੀਪੀਆਰ ਦੀ, ਇੱਕ ਪੱਤਰਕਾਰਾਂ ਵਾਸਤੇ ਜਿਹੜਾ ਉਹਦੀ ਅ, ਪੱਤਰਕਾਰਾਂ ਵਾਸਤੇ ਜਿਹੜੀ ਆ ਦੇਖ ਰੇਖ ਕਰਨ ਵਾਸਤੇ ਜਿਹੜਾ ਇੱਕ ਸਰਕਾਰ ਵੱਲੋਂ ਵੀ ਉਪਰਾਲਾ ਕੀਤਾ ਜਾਂਦਾ, ਪਰ ਡੀਪੀਆਰ ਕੋਈ ਖਿਆਲ ਨਹੀਂ ਇਸ ਵੇਲੇ ਦਿੰਦੇ। ਪਹਿਲਾਂ ਸ਼ੀਨਾ ਜੀ ਇੱਥੇ ਰਹੇ, ਬਹੁਤ ਗੁੱਡ ਬੰਦੇ ਸੀ।
ਛੀਨਾ ਸਾਹਿਬ ਤਾਂ ਬਹੁਤ ਵਧੀਆ ਬੰਦਾ ਸੀਗਾ। ਇਹ ਇਹਨਾਂ ਉਹਨਾਂ ਮੈਂ ਗੱਲ ਕੀਤੀ, ਮੈਨੂੰ ਕਹਿੰਦਾ ਮੈਂ ਛੁੱਟੀ ਤੇ, ਡੀਪੀਆਰ ਨਾਲ ਗੱਲ ਕਰ ਲਓ ਸ਼ੇਰ ਜੰਗ ਨਾਲ। ਇਹ ਤੇ ਹਾਲ ਇਹਨਾਂ ਲੋਕਾਂ ਦਾ ਸਭ ਪਹਿਲਾਂ। ਇਸ ਕਰਕੇ ਅਸੀਂ ਜੇ ਲੋੜ ਪਈ ਤੇ ਬੂਹੇ ਅੱਗੇ ਬੈਠੇ ਧਰਨੇ ਲਾਵਾਂਗੇ ਅਸੀਂ। ਹੁਣ tarn taran ਸਾਡੇ ਮੂੰਹ ਹੈਗਾ ਇਸ ਪਾਸੇ, ਧਰਨੇ ਵੀ ਲਾਵਾਂਗੇ ਤੇ ਮੁਜ਼ਾਹਰੇ ਵੀ ਕਰਾਂਗੇ। ਹੁਣ ਦੱਸਾਂਗੇ ਪੱਤਰਕਾਰ ਭਾਈਚਾਰਾ ਕੀ ਹੁੰਦਾ, ਪਰ ਸਾਨੂੰ ਇਹ ਸੋਭਦੇ ਨਹੀਂ ਗੇ। ਅਸੀਂ ਤੇ ਲੋਕਾਂ ਨੂੰ ਕਹਿਣਾ ਵੀ ਨਹੀਂ, ਆਪਾਂ ਇਹ ਕੰਮ ਨਹੀਂ ਕਰਨਾ, ਤੇ ਅਸੀਂ ਆਪ ਕਰਨ ਲੱਗ ਪਏ, ਸਾਡੀ ਮਜਬੂਰੀ ਹੋ ਜਾਂਦੀ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਜਿਹੜਾ ਵਾ ਸਮਾਂ ਲੈ ਰਹੇ ਹਾਂ, ਤੇ ਮਿਲ ਜੂ ਸਾਨੂੰ, ਉਹਨਾਂ ਨੂੰ ਗੱਲ ਕਰਾਂਗੇ। ਮੰਤਰੀ ਸਾਹਿਬ ਨਾਲ ਗੱਲਬਾਤ ਸਾਡੀ ਚੱਲਣ ਡਈ ਆ। ਸੈਕਟਰੀ ਸਾਹਿਬ ਨੂੰ ਸ਼ਾਇਦ ਅਸੀਂ ਅਗਲੇ ਹਫ਼ਤੇ ਜਾਂ ਉਦੋਂ ਅਗਲੇ ਹਫ਼ਤੇ ਮਿਲੀ, ਸਾਡੀ ਉਹਨਾਂ ਨੂੰ ਗੱਲਬਾਤ ਹੋਈ ਹੈ ਵੀ ਉਹ ਕਹਿੰਦੇ ਥੋੜ੍ਹਾ ਜਿਹਾ ਥੋੜ੍ਹਾ ਟਾਈਮ ਲੈਂਦੇ ਹਾਂ, ਤੁਹਾਨੂੰ ਮਿਲ ਲੈਂਦੇ ਆਪਾਂ, ਕੋਈ ਨਹੀਂ, ਉਹਨਾਂ ਨੂੰ ਗੱਲ ਕਰਾਂਗੇ ਜਾ ਕੇ ਵੀ ਇਹ ਬੈਠੇ ਕਿਉਂ ਸੱਤ ਸੱਤ ਅੱਠ ਦਸ ਦਸ ਲੱਗੇ ਉੱਥੇ ਕਿਉਂ ਬੈਠੇ ਉੱਥੇ ਨੇ। ਇਸ ਕਰਕੇ ਪੱਤਰਕਾਰਾਂ ਦਾ ਪੱਤਰਕਾਰ ਦਾ ਵਿਵਹਾਰ ਕਰਨਾ ਚਾਹੀਦਾ। ਪੱਤਰਕਾਰ ਘਰ ਦਾ ਕੰਮ ਕਰਦੇ ਹੋ? ਪੱਤਰਕਾਰ ਵੇਖੋ ਲੋਕਾਂ ਦੀਆਂ ਸਮੱਸਿਆ ਸਰਕਾਰ ਤੱਕ ਪਹੁੰਚਾਉਂਦੇ ਤੇ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਮੰਗ ਪੱਤਰ ਦਿੱਤਾ ਜੇ, ਤੁਸੀਂ ਇੱਕ tarn taran ਜ਼ਿਲ੍ਹੇ ਦੇ ਪ੍ਰਧਾਨ ਜੇ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ ਜੀ, ਪਹਿਲਾਂ ਮੈਂ ਧੰਨਵਾਦੀ ਹਾਂ ਸਾਡੇ ਸੂਬਾ ਪ੍ਰਧਾਨ ਜਸਬੀਰ ਸਿੰਘ ਪੱਟੀ ਜੀ, ਜੋ ਸਾਡੀ ਇੱਕ ਆਵਾਜ਼ ਤੇ ਇੱਥੇ ਪੁੱਜੇ ਤੇ ਪੱਤਰਕਾਰਾਂ ਨੂੰ ਜਿਹੜੀਆਂ ਆ ਰਹੀਆਂ ਮੁਸ਼ਕਲਾਂ ਉਹਦੇ ਸਬੰਧ ਦੇ ਵਿੱਚ ਇੱਥੇ ਮੁੱਖ ਮਹਿਮਾਨ ਖੁੱਡੀਆਂ ਸਾਹਿਬ ਆਏ ਸਨ, ਉਹਨਾਂ ਨੂੰ ਜਿਹੜਾ ਮੰਗ ਪੱਤਰ ਦਿੱਤਾ ਗਿਆ। ਤਾਂ ਅਕਸਰ ਦੇਖਿਆ ਜਾਂਦਾ ਕਿ tarn taran ਜ਼ਿਲ੍ਹੇ ਦੇ ਵਿੱਚ ਜਿਹੜੀਆਂ ਪੱਤਰਕਾਰਾਂ ਨੂੰ ਜਿਹੜੀਆਂ ਸਮੱਸਿਆ ਆਉਂਦੀਆਂ ਵਾ, ਹੁਣ ਤਾਂ ਟੋਲ ਟੈਕਸ ਵਾਲੇ ਵੀ, ਉਸਮਾ ਟੋਲ ਪਲਾਜ਼ੇ ਵਾਲੇ ਵੀ ਪੱਤਰਕਾਰਾਂ ਨੂੰ ਜਿਹੜਾ ਤੰਗ ਪਰੇਸ਼ਾਨ ਕਰਦੇ ਨੇ। ਜਦੋਂ ਉੱਥੋਂ ਲੰਘਣ ਲੱਗੀਦਾ ਤਾਂ ਉਹ ਵੀ ਕਹਿੰਦੇ ਨੇ ਕਿ ਨਹੀਂ, ਸਾਡੇ ਇੱਥੇ ਯੈਲੋ ਕਾਰਡ ਨਹੀਂ ਚੱਲਦਾ, ਪੱਤਰਕਾਰਾਂ ਨੂੰ ਟੋਲ ਟੈਕਸ ਮਾਫ ਨਹੀਂ ਹੈਗਾ। ਤਾਂ ਜਦੋਂ ਯੈਲੋ ਕਾਰਡ ਬਣਦੇ ਆ, ਉਸੇ ਵੇਲੇ ਵੀ ਪੱਤਰਕਾਰ ਵੀਰਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ। ਡੀਪੀਆਰਓ ਕਦੀ ਗੇੜੇ ਮਰਾਉਂਦਾ, ਕਈ ਵਾਰ ਕਈਆਂ ਦਾ ਸਾਰੇ ਕਾਗਜ਼ਾਤ ਪੂਰੇ ਹੁੰਦੇ ਫਿਰ ਵੀ ਉਹਨਾਂ ਦੇ ਯੈਲੋ ਕਾਰਡ ਨਹੀਂ ਬਣਾਏ ਜਾਂਦੇ, ਪੱਖਪਾਤੀ ਕੀਤੀ ਜਾਂਦੀ ਆ। ਤਾਂ ਹੋਰ ਜਿਹੜੇ ਇੱਕ ਪ੍ਰੈਸ ਕਲੱਬ tarn taran ਦੇ ਵਿੱਚ ਹੋਣਾ ਚਾਹੀਦਾ ਵਾ, ਅਜਿਹੀਆਂ ਹੋਰ ਕਈ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਮੰਗ ਪੱਤਰ ਜਿਹੜਾ ਦਿੱਤਾ ਗਿਆ ਵਾ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਜਸਬੀਰ ਸਿੰਘ ਪੱਟੀ ਜੀ ਦੀ ਅਗਵਾਈ ਹੇਠ। ਤਾਂ ਹੁਣ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਅਸੀਂ ਜਿਹੜੇ ਧਰਨੇ ਮੁਜ਼ਾਹਰੇ ਪੂਰੇ panjab ਲੈਵਲ ਤੇ ਜਿਹੜੇ ਆਰੰਭਾਂਗੇ, ਜਿਹੜੇ ਇਹਦੇ ਸਿੱਟੇ ਇਹਦੇ ਫਿਰ ਸਰਕਾਰ ਆਪੇ ਜੋ ਵੀ ਸਾਹਮਣੇ ਆਉਣਗੇ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ।